ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਸੰਗਤਪੁਰਾ। ਸੰਗਤਪੁਰੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਸੰਗਤਪੁਰੇ ਨੂੰ ਬਾਘੇ ਪੁਰਾਣੇ ਨੂੰ ਰੋਡ ਨਿਕਲਦਾ, ਉਹ ਰੋਡ ਤੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਇਸ ਘਰ ਦੇ ਵਿੱਚੋਂ ਤੁਹਾਨੂੰ 15-20 ਦਿਨ ਪਹਿਲਾਂ, ਮਹੀਨੇ ਕੁ ਪਹਿਲਾਂ ਇੱਕ ਵੀਡੀਓ ਦਿਖਾਈ ਸੀ, ਜੋ ਇਸ ਘਰ ਦੇ ਵਿੱਚੋਂ 2,10,000 ਦੀ ਝੋਟੀ ਜਿਹੜੀ ਆਪਣੇ ਚੈਨਲ ਦੇ ਰਾਹੀਂ ਭਾਗੀ ਕੇ ਪਿੰਡ ਦੇ ਵਿੱਚ ਗਈ ਸੀ।
ਹਾਂਜੀ ਹਾਂਜੀ।
ਭਾਗੀ ਕੇ ਪਿੰਡ ਦੇ ਵਿੱਚ ਗਈ ਸੀ ਮਿੱਤਰੋ। ਭਰਾਵਾਂ ਨੂੰ ਮੁਬਾਰਕਾਂ ਔਰ ਇਹਨਾਂ ਨੂੰ ਉਦੋਂ ਜ਼ਿਆਦੀਆਂ ਮੁਬਾਰਕਾਂ, ਜੋ ਕਿ ਚੰਗੇ ਦੁੱਧ ਤੇ ਉਹ ਇਸ ਟਾਈਮ ਚੱਲੀ ਜਾਂਦੀ ਆ। ਜਿੰਨੇ ਦੁੱਧ ਦੀ ਕਪੈਸਿਟੀ ਦੱਸੀ ਸੀ ਉਦੋਂ ਜ਼ਿਆਦਾ ਉਹ ਪਰਮਾਤਮਾ ਮਿਹਰ ਕਰੇ ਚੱਲੂਗੀ। ਅੱਜ ਵੀ ਉਸੇ ਤਰ੍ਹਾਂ ਦੇ ਘਰਾਣੇ ਦੇ ਇੱਕ ਚੰਗੇ ਦੇ ਵਿੱਚੋਂ ਇੱਕ ਤਾਂ ਝੋਟੀ ਤੁਹਾਨੂੰ ਦਿਖਾਉਣੀ ਆ ਮੈਂ ਬਾਈ ਦੇ ਕੋਲੇ ਵਿਕਾਊ, ਇੱਕ ਮੇਰੇ ਪਸੰਦੀ ਦੀ ਝੋਟੀ ਆ, ਵੈਸੇ ਸ਼ੌਂਕ ਦੇ ਵਜੋਂ ਦਿਖਾਉਣੀ ਆ, ਕੋਈ ਸੇਲ ਨਹੀਂ ਗੀ ਇਹ। ਇਹ ਆਉਣ ਵਾਲੇ ਸਮੇਂ 'ਚ ਬਾਬਾ ਮਿਹਰ ਕਰੇ ਵੀ ਕੀ ਕਰਦੀ ਆ ਮੈਦਾਨ ਦੇ ਵਿੱਚ, ਉਹ ਸਮਾਂ ਦੱਸੂਗਾ, ਪਰ ਕੋਸ਼ਿਸ਼ ਰਹੂਗੀ ਇਹਦੀ ਵੀ ਤੁਹਾਨੂੰ ਚਵਾਈ ਆ ਜਿਹੜੀ ਉਹ ਦਿਖਾਈ ਜਾਊਗੀ। ਆਜੋ ਕਰਦੇ ਗੱਲਬਾਤ, ਆਪਾਂ ਵੀਰ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਵੱਡੇ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾ?
ਬਹੁਤ ਵਧੀਆ।
ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਹਾਂਜੀ।
ਚਲੋ ਸ਼ੁਕਰ ਆ ਰੱਬ ਦਾ ਬਾਈ। ਅੱਛਾ ਯਾਰ, ਉਹ ਤਾਂ ਆਪਾਂ ਝੋਟੀ ਵੇਚਣੀ ਆ ਪਰਲੀ, ਹਨਾ?
ਹਾਂਜੀ ਹਾਂਜੀ।
ਇਹਦੇ ਬਾਰੇ ਪਹਿਲਾਂ ਦੱਸੀ ਮੈਨੂੰ, ਸ਼ੌਂਕੀਆ ਚੀਜ਼ ਆ ਜਿਹੜੀ, ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਸੁਲਤਾਨ ਦੀ ਆ, ਹਿਸਾਰ ਵਾਲੇ 77 87 ਵਾਲੇ ਦੀ।
ਇਹ ਸੁਲਤਾਨ 77 87 ਵਾਲੇ ਦੀ।
ਹਾਂ, ਹਿਸਾਰ ਬਬੈਣ ਦਾ।
ਇਸ ਸੂਆ ਤੇਰੇ ਕੋਲ ਕਿੰਨਵਾਂ ਸੂਪੀ?
ਇਹ ਦੂਜਾ ਸੂਆ, ਚਾਰ ਦੰਦ ਦਾ ਮੂੰਹ।
ਚਾਰ ਦੰਦ ਦਾ ਤੇ ਦੂਜਾ ਸੂਆ ਸੂਪੀ ਹੈ।
ਹਾਂਜੀ ਹਾਂਜੀ।
ਅੱਛਾ, ਮਗਰ ਇਹਦੇ ਆ ਕੱਟੀ ਆ ਗਈ?
ਹਾਂ, ਕੱਟੀ ਹੈ ਕੋਹੇ ਨੂਰ ਦੀ, ਲక్ష్ਮੀ ਡੇਅਰੀ।
ਲక్ష్ਮੀ ਡੇਅਰੀ ਵਾਲਾ ਦੀ।
ਹਾਂਜੀ।
ਠੀਕ ਹੈ ਬਾਈ। ਅੱਛਾ, ਕਿੰਨਾ ਦੁੱਧ ਦੇ ਗਈ ਤੇਰੇ ਕੋਲੇ ਵੀਰੇ ਪਹਿਲੇ ਸੂਏ?
ਇਹ 14 ਕਿਲੋ ਦਿੱਤਾ ਇਹਨੇ ਪਹਿਲੇ ਸੂਏ, ਦੋ ਦੰਦ ਨੇ।
ਦੋ ਦੰਦ ਨੇ, ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਤੇਰੇ ਕੋਲ।
ਹਾਂ ਹਾਂ ਹਾਂ।
ਐਤਕੀ ਬਾਬਾ ਮਿਹਰ ਕਰੇ ਯਾਰ, ਕੁਛ ਕਰੂਗੀ ਮੈਦਾਨ 'ਚ, ਹਨਾ?
ਹਾਂ, ਕਰੂਗੀ ਐਤਕੀ, ਚਵਾਈ ਕਰਾਵਾਂਗੇ ਇਹਦੀ, ਇਹ 17 18 ਜਾਣੀ ਚਾਹੀਦੀ ਆ।
ਜਾਣਾ ਹਨਾ?
ਹਾਂ, 10 ਕਿਲੋ ਤੋਂ ਸਟਾਰਟ ਹੀ ਹੋਈ ਹੈ ਇਹ ਤੀਜੇ ਡੰਗ।
ਵੀਰੇ ਮੂਹਰੇ ਖੜੀ ਮਾੜਾ ਜਿਹਾ, ਇਹਨੂੰ ਦਿਖਾ ਲੈਂਦੇ, ਡਰਦੀ ਆ ਥੋੜਾ। ਬਾਪੂ ਹੋਈ ਨੇੜੇ ਮਾੜਾ ਜਿਹਾ। ਮੈਂ ਨਾ ਤੁਹਾਨੂੰ ਲੇਵੇ ਦੀ ਬਣਾਵਟ ਦਿਖਾਉਣੀ ਆ, ਜਿਹੜੀ ਮੇਨ ਚੀਜ਼ ਆ ਇਹਦੀ ਮੈਨੂੰ ਚੰਗੀ ਲੱਗੀ। ਹੋਰ ਗੱਲਾਂ ਬਾਤਾਂ ਤਾਂ ਚਲੋ ਆਰ ਪਸ਼ੂ ਦੇ ਹੁੰਦੇ ਹੁੰਦੇ ਆ। ਮੂੰਹ, ਇੱਕ ਫੇਸ ਦੀ ਕੁਆਲਿਟੀ ਤੇ ਇੱਕ ਇਹਦੇ ਅਡਰ ਦੀ ਕੁਆਲਿਟੀ, ਦੋ ਚੀਜ਼ਾਂ ਪਰਮਾਤਮਾ ਨੇ ਇਹਨੂੰ ਲਾਈਆਂ ਨਾ ਜਿਹੜੀਆਂ ਮਿੱਤਰੋ, ਉਹ ਯਕੀਨ ਕਰਿਆ ਜੇ ਕਰੋੜਾਂ ਰੁਪਈਆਂ ਦੇ ਵਿੱਚ ਵੀ ਨਹੀਂ ਮਿਲਦੀਆਂ, ਲੱਖਾਂ ਦੀਆਂ ਗੱਲਾਂ ਤਾਂ ਅਲੱਗ ਰਹਿ ਜਾਂਦੀਆਂ ਕਰਮ ਵਾਲੀਆਂ। ਬਾਈ ਹੋਈ ਤੂੰ ਨੇੜੇ ਹੋਈ ਮਾੜੇ, ਇਹਨੇ ਵਿਖਾਉਣਾ ਨਹੀਂ ਹੋਵੇ ਹਨਾ। ਦੀਪ ਦਿਖਾਈ ਮਾੜਾ ਲੇਵੇ ਤੇ ਜ਼ਰੂਰ। ਲੈ ਵੀ ਹੁਣ ਵੇਖੋ ਕੇਰਾਂ ਦੀ ਬਾਈ, ਆਹ ਚੀਜ਼ ਆ ਇਹਦੇ ਕਰਮ ਵਾਲੀ ਦੀ। ਤੁਹਾਨੂੰ ਆਪ ਹੀ ਕਿਹਾ ਸੀ ਨਾ, ਪਹਿਲਾਂ ਹੀ ਮੈਂ ਕਿਹਾ ਸੀ ਵੀ ਇੱਕ ਅਲੱਗ ਬਣਤਰ ਆ ਇਹਦੀ ਲੇਵੇ ਦੀ। ਆਹ ਵੇਖੋ ਬਾਈ, ਹਾਂ, ਹਜੇ ਤਾਂ ਸੂਈ ਹੋਈ ਆ, ਤਾਜੀ ਆ, ਦੋਵਾਂ ਤਿੰਨਾਂ ਦਿਨਾਂ ਦੀ ਸੂਈ ਆ, ਬੌਲੇ ਚ ਹੀ ਆ ਹਜੇ। ਹੁਣ ਕਿੰਨੇ ਬੌਲੇ ਤੋਂ ਸਟਾਰਟਿੰਗ ਕਰ ਗਈ ਬਾਈ?
ਇਹ ਬਾਈ ਅਜੇ ਪਰਸੋਂ ਹੀ ਸੂਈ ਆ ਤੇ ਅੱਜ ਪੰਜਵਾਂ ਡੰਗ ਹੀ ਚੋਈ ਆ, 10 ਕਿਲੋ ਬੌਲੇ ਤੇ ਸਟਾਰਟ ਹੀ ਹੋਈ ਆ।
ਕਿਆ ਬਾਤ ਆ ਬਈ, ਜਿਉਂਦੀ ਰਵੇ ਕਰਮ ਵਾਲੀ ਨੂੰ ਸਲਾਮ ਆ, ਪਰਮਾਤਮਾ ਮਿਹਰ ਕਰੇ। ਇਹ ਤਾਂ ਮਿੱਤਰੋ ਦਿਖਾਈ ਤੁਹਾਨੂੰ ਸ਼ੌਂਕ ਜੋ ਝੋਟੀ, ਠੀਕ ਆ। ਆਹ ਰਿਜ਼ਲਟ ਆ ਬਾਈ, ਚੰਗੇ ਟੀਕੇ ਭਰਾਵਾਂਗੇ ਨਾ ਤੇ ਚੰਗਾ ਰਿਜ਼ਲਟ ਇੱਕ ਦਿਨ ਆਉਂਦਾ ਹੀ ਆਉਂਦਾ ਬਾਈ। ਉਦੋਂ ਟੀਕਾ ਭਰਾਉਣ ਲੱਗੇ ਨਾ ਸੋਚਿਆ ਕਰੋ ਵੀ ਸਾਡਾ 1000 ਦਾ ਬਾਈ ਖਰਚਾ ਆਜੂ, 1500 ਦਾ ਆਜੂ।
ਤੋਂ ਕਰਾ ਲੈਣੀ ਚਾਹੀਦੀ, ਉਹ ਚੀਜ਼ ਨਾ ਸੋਚਿਆ ਕਰੋ ਵੀਰੇ। ਅੱਛਾ,
ਬਾਕੀ ਇਹਦੀ ਮਾਂ ਦਾ ਦੁੱਧ 7 ਕਿਲੋ ਹੀ ਸੀ।
ਇਹਦੀ ਮਾਂ ਦਾ?
ਹਾਂ, ਇਹਨੇ 14 ਕਿਲੋ ਪਹਿਲੇ ਸੂਏ ਦੇ।
ਵੇਖ ਲਓ, 7 ਕਿਲੋ ਵਾਲੀ ਦੇ ਪੇਟੋਂ ਪੈਦਾ ਹੋ ਕੇ 14 ਕਿਲੋ ਕੀਤਾ ਇਹਨੇ।
ਹਾਂ ਹਾਂ,
ਕਿਆ ਬਾਤ ਆ ਵੀਰੇ। ਅੱਛਾ, ਹੁਣ ਆਪਾਂ ਝੋਟੀ ਤੇ ਆ ਜਾਈਏ ਜਿਹੜੀ ਵੇਚਣੀ ਆ, ਉਹਦੀ ਕੀ ਡਿਟੇਲ ਆ ਵੀਰੇ?
ਉਹ ਵੀਰੇ ਆਪਣਾ ਮੱਝ ਲੈ ਕੇ ਆਂਦੀ ਸੀ, ਉਹਦੇ ਮਗਰ ਆਈ ਸੀ, ਇਹਦਾ ਰਿਕਾਰਡ ਨਹੀਂ ਹੈਗਾ ਕੋਈ ਆਪਣੇ ਕੋਲੇ।
ਠੀਕ ਆ ਵੀ, ਮਤਲਬ ਮਗਰ ਕੱਟੀ ਹੋਈ ਆਈ ਸੀ।
ਹਾਂ, ਕੱਟੀ ਆਈ ਸੀਗੀ ਤੇ 17 ਤੋਂ 18 ਕਿਲੋ ਦੁੱਧ ਚੋਇਆ ਇਹਦੀ ਮਾਂ ਦਾ ਤੀਜੇ ਸੂਏ 'ਚ।
ਠੀਕ ਆ, ਤੀਜੇ ਸੂਏ ਦੇ ਵਿੱਚ।
ਚੌਥੇ ਸੂਏ ਆਪਾਂ ਉਹ ਸੇਲ ਕਰਤੀ ਸੀ।
ਠੀਕ ਆ। ਅੱਛਾ, ਇਹ ਕਿੰਨਾ ਗਈ ਪਹਿਲੇ ਸੂਏ?
ਇਹ 11 ਤੋਂ 12 ਕਿਲੋ ਦਿੱਤਾ ਪਹਿਲੇ ਸੂਏ ਨੇ।
ਪਹਿਲੇ ਸੂਏ 11 ਤੋਂ 12 ਕਿਲੋ।
ਹਾਂਜੀ,
ਐਤਕੀ ਤਾਂ ਬਾਬਾ ਮਿਹਰ ਕਰੇ 14-15 ਨੂੰ ਜਾਊਗੀ ਯਾਰ।
14-15 ਕਿਲੋ ਦੇਊ ਆਰਾਮ ਨਾਲ ਜੀ।
ਬਾਕੀ ਸੰਭਾਲ ਤੇ ਵੀ ਆ ਯਾਰ ਬਾਈ, ਹਨਾ?
ਹਾਂ,
ਸੇਵਾ ਵੀ ਬਹੁਤ ਆ ਤੇਰੀ ਵੀਰੇ, ਦੇਖ ਰੇਖ ਬਹੁਤ ਚੰਗੀ ਆ ਤੇਰੀ ਬਾਈ, ਇਹ ਪਸ਼ੂ ਦੱਸਦੇ ਆ ਤੇਰੇ।
ਹਾਂ, ਹਜੇ ਤਾਂ ਵਾਲ ਢਿੱਲਾਂ ਬਹੁਤ ਪਈਆਂ।
ਹਾਂ, ਦਿਨ ਕਿੰਨੇ ਪਏ ਆ ਹਜੇ ਇਹਦੇ?
ਦਿਨ ਤਾਂ ਇਹਦੇ ਵੈਸੇ ਅੱਜ ਪੂਰੇ ਹੋ ਗਏ।
ਅੱਜ ਗਿਣਤੀ ਵਾਲੇ ਪੂਰੇ ਹੋ ਗਏ।
ਹਾਂ, 24 ਤਰੀਕ ਨੂੰ, ਪਰ ਸੂੰਦੀ ਨਹੀਂ ਹਜੇ 7 ਤੋਂ 8 ਦਿਨ, ਪਰ ਵੀ 10 ਦਿਨ ਲਏ ਸੀ।
ਠੀਕ ਆ ਬਾਈ, ਨਹੀਂ ਸੁਣਦੀ ਵੀਰੇ। ਅੱਛਾ, ਗੱਬਣ ਕਿਹੜੇ ਤੋਂ ਕਰਾਤੀ ਬਾਈ?
ਗੱਬਣੇ ਅਸ਼ੋਕ ਤੋਂ, LDF ਵਾਲੇ
ਲక్ష్ਮੀ ਡੈਰੀ ਵਾਲੇ ਦੇ ਸ਼ੋਕ ਤੋਂ ਹੈ।
ਅਸ਼ੋਕ ਬੋਲ ਤੋਂ। ਹਾਂਜੀ,
ਇੱਕ ਗੱਲ ਹੋਰ, ਚੋਣ ਚਾਣ ਕਿਵੇਂ ਲੱਗਾ?
ਚੋਣ ਇੱਕ ਨੰਬਰ ਆ ਬਾਈ।
ਠੀਕ ਆ।
ਹਾਂ, ਭਾਵੇਂ ਇਹਨੂੰ ਚੋਂਦਾ ਬੰਦਾ ਗੋਹਾ ਠਾ ਕੇ ਪੱਠੇ ਪਾ ਕੇ ਦੁਬਾਰਾ ਬਹਿ ਜੇ, ਪੈਰ ਨਹੀਂ ਚੱਕੂਗੀ।
ਪੈਰ ਨਹੀਂ ਚੱਕੀ, ਯਾਦਗਾਰੀ ਚੀਜ਼ ਆ, ਭਾਜੀ ਵਾਲੀ ਝੋਟੀ ਵਾਂਗੂ ਯਾਦ ਕਰਨਗੇ ਇਹਨੂੰ।
ਜੇ ਹਾਂ, ਜਿਹੜਾ ਬੰਦਾ ਮਰਜ਼ੀ ਚੋਲੇ, ਹਾਂ, ਯਾਦ ਕਰਨਗੇ ਜਿਹੜਾ ਲੈ ਕੇ ਗਿਆ ਬਾਈ।
ਠੀਕ ਆ, ਚਲੋ ਬਈ ਤੋਰੀ ਵੀਰੇ, ਬੜ ਕੱਢੀ ਬਾਹਰੋਂ ਲੈ ਵੀਰੋ, ਕਿਉਂਕਿ ਸ਼ੌਕ ਆ ਨਾ ਜਿਹੜਾ ਬਾਈ, ਸ਼ੌਕ ਕੱਲਾ ਦੁੱਧ ਦੇ ਵਿੱਚ ਮੇਨਟੇਨ ਨਹੀਂ ਕਰਦਾ, ਸ਼ੌਕ ਕੀਮਤ ਦੇ ਵਿੱਚ ਬਦਲ ਜਾਂਦਾ ਹੁੰਦਾ, ਸ਼ੌਕ ਸੁਪਨਿਆਂ ਦੇ ਵਿੱਚ ਬਦਲ ਜਾਂਦਾ ਹੁੰਦਾ, ਸਫ਼ਰ ਦੇ ਵਿੱਚ ਵੀ ਬਦਲ ਜਾਂਦਾ। ਮੈਂ ਘਰੇ ਖੜੀ ਆ ਨਾ, ਤੇ ਯਕੀਨ ਕਰਿਓ ਕਿਤੇ ਵੀ ਗੁੱਸਾ ਨਹੀਂ ਚੜਦਾ ਬੰਦੇ ਨੂੰ, ਇਹ ਨੋਟ ਰੱਖਿਆ ਜੇ ਗੱਲ। ਤੇ ਬਾਕੀ ਬਾਈ ਝੋਟੀ ਪੂਰੀ ਜ਼ਬਰਦਸਤ ਆ, ਸਰੀਰਕ ਵਾਲਾ ਪੱਖ ਬਹੁਤ ਮਜ਼ਬੂਤ ਆ, ਥਣ ਲੇਵੇ ਦੀ ਸਾਫ ਸੁਥਰੀ ਬਹੁਤ ਜ਼ਿਆਦੀ ਆ ਕਰਮਾਂ ਵਾਲੀ। ਮੋੜ ਲਈ ਵੀਰੇ, ਠੰਡੀ ਸੀਲ ਕਰਮਾਂ ਵਾਲੀ ਚੰਗੀ ਆ ਬਾਈ।
ਆ ਜਾ ਉੱਤੇ
ਬਾਕੀ ਬਾਈ ਅਸ਼ੋਕ ਤੋਂ LDF ਵਾਲੇ ਤੋਂ ਗੱਭਣ ਹੈ।
ਆ ਜਾ, ਅੰਦਰ ਨਹੀਂ ਜਾਣਾ ਅੱਜ।
ਚਲੋ ਦੇਖੋ ਕਿਰਾਂ ਦੀ ਬਣਾਵਟ ਬਣਤਰ ਕਰਮਾਂ ਵਾਲੀ ਦੀ, ਕਮਾਲ ਦੀ ਝੋਟੀ ਦੀ ਪੁੜਾ ਪੜਾ, ਕਿਉਂਕਿ ਕਹਿਣ ਨੂੰ ਅੰਗ ਕੋਈ ਵੀ ਕਰਮ ਵਾਲੀ ਨੂੰ ਅੰਗ ਆ ਨਾ ਜਿਹੜਾ, ਉਹ ਦੇਸੀ ਨਹੀਂ ਲੱਗਾ ਹੋਇਆ, ਇੱਕ ਕੁਆਲਿਟੀ ਵਾਲਾ ਅੰਗ, ਇੱਕ ਮੰਗ ਵਾਲਾ ਅੰਗ, ਇਹਨੂੰ ਉਹ ਪ੍ਰਮਾਤਮਾ ਨੇ ਸਾਰੇ ਲਾਏ ਹੋਏ ਆ ਵੀਰੇ। ਕਿਉਂਕਿ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਨਾ ਵੀ ਚੀਜ਼ ਤੇ ਬਾਈ ਰੁਪਈਆ 20,000 ਵੱਧ ਲਾ ਲਓ, ਮਾੜੀ ਚੀਜ਼ ਤੁਹਾਡੇ ਘਰੇ ਆ ਕੇ ਖਰਚਾ ਨਹੀਂ ਕੱਢਣਾ, ਤੇ ਚੰਗੀ ਚੀਜ਼ ਨੇ ਤੁਹਾਡਾ ਉਹ 20,000 ਵੱਧ ਲੱਗਾ ਇੱਕ ਮਹੀਨੇ ਦੇ ਵਿੱਚ ਪੂਰਾ ਕਰ ਦੇਣਾ ਵੀਰੇ। ਬਾਅਦ 'ਚ ਆਪਾਂ ਪਛਤਾਉਣੇ ਆ ਵੀ ਜਿੱਥੇ ਸਵਾ ਲਾਇਆ ਉੱਥੇ ਡੇਢ ਲਾ ਦਿੰਦੇ, ਜਿੱਥੇ ਡੇਢ ਲਾਇਆ ਉੱਥੇ 170 ਲਾ ਦਿੰਦੇ ਵੀਰੇ। ਚੀਜ਼ ਚੀਜ਼ ਦਾ ਮੁੱਲ ਆ ਬਾਈ, ਹਰ ਇੱਕ ਕੁਆਲਿਟੀ ਜਿਹਨੇ ਤਿਆਰ ਕੀਤੀ ਆ ਬਾਈ। ਤੁਸੀਂ ਤੁਹਾਡੇ ਘਰੇ ਅੱਜ 20 ਕਿਲੋ ਵਾਲੀ ਮੈਂਹ ਖੜੀ ਆ ਤੇ ਤੁਸੀਂ ਵੀ ਵੀਰੇ ਸਸਤੀ ਨਹੀਂ ਦਿੰਦੇ, ਝੂਠ ਮਾਰ ਕੇ ਤਾਂ ਤੁਸੀਂ ਭਾਵਾਂ ਦੀ ਵੇਚ ਲਿਓ ਵੀ 15 ਕਿਲੋ ਵਾਲੀ 20 ਵਾਲੀ ਕਹਿ ਕੇ, ਪਰ ਜੇ 20 ਦਿੰਦੀ ਆ ਤਾਂ ਤੁਸੀਂ ਉਹਦੇ ਪੈਸੇ ਹਰ ਹਾਲਤ ਲਵੋਗੇ। ਮੇਰਾ ਪਹਿਲੇ ਤੇ ਹੁੰਦਾ ਵੀਰੇ। ਅੱਛਾ ਵੱਡੇ ਵੀਰੇ, ਨੰਬਰ ਕਿੰਨਾ ਆ ਗਿਆ
ਨੰਬਰ 94786 30388, 94786 30388।
ਜੀ? ਇੱਕ ਵਾਰੀ ਹੋਰ ਬੋਲਦੇ ਵੱਡੇ ਵੀਰੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਗੱਲਬਾਤ ਕਰ ਲਿਓ। ਮੁੱਲ ਬਾਈ ਫਿਰ ਇਹਦਾ?
ਮੁੱਲ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਵੀਰੇ, ਮੁੱਲ ਫੋਨ ਤੇ ਕਰਨਾ ਵੀਰੇ ਨੇ, ਕਿਉਂਕਿ ਬਾਈ ਚੰਗੇ ਜਾਨਵਰ ਦੀ ਕੀਮਤ ਤਾਂ ਨਹੀਂ ਅਦਾ ਕੀਤੀ ਜਾਂਦੀ, ਕਿਉਂਕਿ ਬਾਈ ਉਹਨੂੰ ਲੈਣ ਵਾਲਾ ਵਪਾਰੀ ਨਜ਼ਦੀਕੀ ਹੁੰਦਾ। ਕਈ ਵਾਰੀ ਕਿਸੇ ਨੂੰ ਕਿਸੇ ਹਿਸਾਬ ਤੇ ਵੇਚਣੀ ਹੁੰਦੀ ਆ, ਕਈ ਵਾਰੀ ਕਿਸੇ ਨੂੰ ਕਿਸੇ ਹਿਸਾਬ ਤੇ ਵੇਚਣੀ ਹੁੰਦੀ ਆ, ਕਿਉਂਕਿ ਜਿਹੜੀ ਝੋਟੀ ਭਾਗੀ ਕੇ ਗਈ ਹੁੰਦੀ ਇੱਥੇ ਉਦੋਂ ਵੱਧ ਕੀਮਤ ਕਈ ਗੁਣਾ ਲੱਗਦੀ ਸੀ, ਪਰ ਉਹ ਉੱਥੇ ਕਿਸੇ ਹਿਸਾਬ 2,10,000 ਦੀ ਵੀਰੇ ਨੇ ਦੇਤੀ, ਕਿਉਂਕਿ ਵੀਰਾਂ ਦਾ ਵੀ ਮੇਰੇ ਜਾਣ ਬੰਦਿਆਂ ਕੋਲੇ ਗਈ ਆ, ਉਹ ਯਾਦ ਕਰਦੇ। ਕਿੰਨੇ ਦੁੱਧ ਤੇ ਚੱਲ ਪਈ ਵੀਰੇ ਹੁਣ ਉਹ?
ਉਹ 17 ਕਿਲੋ ਦੁੱਧ ਤੇ ਚੱਲੀ ਜਾਂਦੀ।
ਠੀਕ ਆ, ਬੜੇ ਗੱਲਬਾਤ ਹੁੰਦੀ ਰਹਿੰਦੀ ਉਹਨਾਂ ਨਾਲ।
ਹਾਂ, ਗੱਲਬਾਤ ਹੁੰਦੀ ਹੋਈ ਉਹਨਾਂ ਨਾਲ।
ਅੱਛਾ, ਕੱਟੀ ਦੇ ਗਈ ਸੀ ਉਹ?
ਉਹ ਕੱਟੀ ਅਸ਼ੋਕ ਦੀ।
ਸ਼ੋਕ ਦੀ ਕੱਟੀ, ਉਹ ਵੀ ਸ਼ੋਕ ਤੇ ਹੀ ਗੱਭਣ ਸੀ, ਹਨਾ?
ਹਾਂ, ਉਹ ਵੀ ਅਸ਼ੋਕ ਤੋਂ ਹੀ ਸੀ।
ਹਾਂ, ਐਤਕੀ ਕਿੰਨੀਆਂ ਝੋਟੀਆਂ ਨੂੰ ਭਰਾਇਆ ਸ਼ੋਕ ਦਾ ਸੀ ਹੁਣ ਫਿਰ?
ਅਸ਼ੋਕ ਦੋ ਨੂੰ ਲਾਇਆ ਸੀ।
ਸ਼ੋਕ ਦੋ ਨੂੰ ਲਾਏ।
ਹਾਂਜੀ,
ਹੁਣ ਮਗਰ ਕਿੰਨੀਆਂ ਜਾਨਵਰ ਖੜੇ ਤੇਰੇ ਕੋਲ ਤਿਆਰ?
ਮਗਰ ਬਸ ਇਹੀ ਆ ਲਾਸਟ, ਹੁਣ ਅੱਗੇ AI ਹੋਈ ਵੀ ਆ।
ਨਵਾਂ ਪੂਰ ਅੱਗੇ ਆਊਗਾ।
ਇੱਕ ਤਾਂ ਸ਼ਾਮ ਬਾਲਕੇ ਦੀ ਕੀਤੀ ਆ, ਇੱਕ ਆਪਾਂ ਕੋਹੇਨੂਰ ਦੀ 14 ਮਹੀਨਿਆਂ ਦੀ ਗੱਭਣ ਕਰਾਤੀ ਆ।
ਠੀਕ ਆ, ਤੇ ਕੱਟੀ ਕਿਆ ਬਾਤ, ਵਿਖਾ ਸਕਦੇ ਹੋ?
ਕੱਟੀ। ਹਾਂ ਹਾਂ, ਵਿਖਾਵਾਂਗੇ ਬਾਈ, ਕੱਢਦੇ ਆ ਬਾਹਰ ਇੱਕ ਮੋਦੀ ਦੀ ਸ਼ੌਂਕ ਦੇ ਤੌਰ ਤੇ।
ਲਿਆ ਫਿਰ ਵੀਰੇ। ਲੈ ਆਹ ਵੇਖੋ ਬਾਈ, ਦੋ ਨਗੀਨੇ ਹੋਰ ਦਿਖਾਉਣ ਲੱਗਾ ਤੁਹਾਨੂੰ। ਅੱਛਾ ਵੀਰੇ, ਪਰਲੀ ਝੋਟੀ ਆ ਜਿਹੜੀ ਕੋਹੇਨੂਰ ਦੀ, ਇਹ ਜਿਹੜੀ ਹੁਣ ਕੈਮਰਾ ਲੱਗਾ ਜੀ।
ਹਾਂ, ਇਹ ਕੋਹੇਨੂਰ ਦੀ ਆ ਬਾਈ। ਹਾਂਜੀ ਹਾਂਜੀ,
ਤੇ ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹਨੇ 26 ਤਰੀਕ ਨੂੰ ਹੋ ਜਾਣਾ 15 ਮਹੀਨਿਆਂ ਦੀ, ਪਰਸੋਂ।
15 ਮਹੀਨੇ ਪਰਸੋਂ। ਹੁਣ ਇਹਦੀ AI ਹੋ ਗਈ ਆ
ਇਹਦੀ AI ਹੋ ਗਈ ਆ 14.5 ਮਹੀਨਿਆਂ ਤੇ, 11 ਤਰੀਕ ਨੂੰ ਕਰਾਈ ਆ।
14.5 ਮਹੀਨੇ ਤੇ ਆਪਾਂ ਇਹਨੂੰ ਗੱਭਣ ਕਰਵਾਤਾ।
ਹਾਂ, ਅੱਜ 13 ਦਿਨ ਹੋ ਗਏ ਟੀਕਾ ਲੱਗੇ ਨੂੰ, ਤੇ ਪੈਸਟਲ ਤੋਂ ਗੱਭਣ LDF ਵਾਲੇ।
13 ਦਿਨ ਹੋ ਗਏ, ਕਿਆ ਬਾਤ। LDF ਵਾਲੇ ਪਿਸਟਲ ਗੱਭਣ ਕਰਵਾਤੀ।
ਹਾਂ,
ਦੇਖੋ ਵੀਰੇ, ਆਹ ਸੰਭਾਲ ਹੁੰਦੀ ਹੈ ਵੱਡੇ ਬਈ। ਅੱਛਾ ਵੀਰੇ, ਖੁਰਾਕ ਕੀ ਪਾਉਣਾ ਹੁੰਦਾ ਤੂੰ ਯਾਰ ਕਿ ਝੋਟੀਆਂ ਤਿਆਰ ਕਰਨ ਵਾਸਤੇ ਜਿਵੇਂ?
ਝੋਟੀਆਂ ਦਾ ਬਸ ਬਈ ਜਿਵੇਂ ਹੁਣ ਜਨਮ ਤੋਂ ਲੈ ਕੇ ਇਹਨੂੰ ਦੁੱਧ ਦੇਈਦਾ ਅੱਧਾ 2 ਮਹੀਨਿਆਂ ਤਾਈਂ, ਤੇ ਨਾਲ ਹੀ ਫੀਡ ਤੇ ਲਾ ਲਈਦਾ ਕਾਫ ਸਟਾਰਟਰ ਤੇ।
ਹਾਂ, ਅੱਧਾ 2 ਮਹੀਨੇ ਤਾਈਂ ਕਾਫ ਸਟਾਰਟਰ ਫੀਡ ਪਾ।
ਬਾ ਉਸ ਤੋਂ ਬਾਅਦ ਜਿਵੇਂ ਵੀ ਮਹੀਨਿਆਂ ਮੁਤਾਬਕ ਪੈਂਦੀ ਆ ਉਹ ਫੀਡ ਪੈਂਦੀ ਆ, ਤੇ ਪਾਊਡਰ 12 ਮਹੀਨੇ 30 ਦਿਨ ਚੱਲਦਾ।
ਪਾਊਡਰ ਕਿਹੜਾ ਵਰਤਦਾ ਹੁੰਦਾ ਵੀਰੇ?
ਪਾਊਡਰ ਬਾ ਮਿਨਰਲ ਮਿਕਸਚਰ ਵਧੀਆ ਵਰਤਣਾ ਬਦਲ ਕੇ।
ਬਦਲ ਕੇ ਵਧੀਆ ਟੌਪ ਦਾ।
ਹਾਂ, 25 ਕਿਲੋ ਵਾਲੀ ਬਾਲਟੀ ਲਿਆਈ ਦੀ ਆ, ਬਸ ਜੋ ਖਤਮ ਹੋ ਗਈ ਫਿਰ ਬਦਲ ਕੇ ਲਿਆਈ ਦੀ ਆ।
ਠੀਕ ਆ ਵੱਡੇ ਬਾਈ, ਠੀਕ ਆ ਬਾਈ, ਮੇਰਾ ਚੇਂਜ ਕਰ ਦੇਣਾ, ਇੱਕੋ ਨਹੀਂ ਵਰਤਣਾ।
ਚੇਂਜ, ਹਾਂ, ਇੱਕੋ ਨਹੀਂ ਵਰਤਦੇ।
ਠੀਕ ਆ ਬਾਈ। ਅੱਛਾ, ਹੁਣ ਇਸ ਟਾਈਮ ਤੇ ਕਿਹੜਾ ਚੱਲ ਰਿਹਾ ਤੇਰੇ ਕੋਲੇ ਮਿਨਰਲ ਮਿਕਸਚਰ?
ਮਿਨਰਲ ਮਿਕਸਚਰ ਇੱਥੇ ਅਪੈਕਟ ਕੰਪਨੀ ਦਾ ਕੋਈ, ਹਾਂ, ਉੱਥੇ ਬਾਲਟੀ ਅੰਦਰ ਪਈ ਆ, ਉਹ ਨਾਂ ਨਹੀਂ ਮੈਂ ਦੇਖਿਆ, ਕੱਲ੍ਹ ਹੀ ਲੈ ਕੇ ਆਇਆ।
ਇਫੈਕਟ ਕੰਪਨੀ ਦਾ। ਠੀਕ ਆ ਵੀਰੇ,
ਪਹਿਲਾਂ ਜਲੈਟੋਮੈਨ ਵਰਤਿਆ,
ਪਹਿਲਾਂ ਜਲੈਟੋਮੈਨ ਵਰਤਿਆ, ਹੁਣ ਹੋਰ ਲੈ ਕੇ ਆਉਂਦਾ।
ਹਾਂ, ਹੁਣ ਹੋਰ ਲੈ ਕੇ ਆਂਦਾ।
ਠੀਕ ਹੈ। ਅੱਛਾ, ਜਿਹੜੀ ਆਹ ਝੋਟੀ ਹੈ ਵੀਰੇ 2 ਨੰਬਰ ਤੇ, ਇਹ ਕਿਹੜੇ ਦੀ ਆ ਗਈ?
ਇਹ ਮੋਦੀ ਦੀ ਆ,
ਇਹ ਮੋਦੀ ਦੀ। ਇਹ ਕਿੰਨੇ ਮਹੀਨਿਆਂ ਦੀ ਹੋ ਗਈ ਵੀਰੇ?
ਇਹ 13 ਮਹੀਨਿਆਂ ਦੀ ਹੋ ਗਈ, 14ਵਾਂ ਚੱਲ ਪਿਆ।
ਇਹ ਵੀ ਲੈ ਲੂਗੀ ਟੀਕਾ ਮੇਰੇ ਹਿਸਾਬ ਨਾਲ ਹੁਣ
ਇਹ ਬਸ 2 ਮਹੀਨਿਆਂ 'ਚ ਆਪਾਂ ਕਰਾ ਦੇਣੀ ਆ, ਥੋੜੀ ਜਿਹੀ ਰੁੱਤ ਮੁਤਾਬਕ ਵੇਹਨੇ ਆ।
ਵੀ ਮਹਾਰਾਜ ਜਿੱਥੇ ਸਵਾਉਣੀਆਂ।
ਹਾਂ ਬਈ, ਦਸੰਬਰ ਜਨਵਰੀ 'ਚ ਸੂਵੇ ਨਾ।
ਮੈਂ ਇੱਕ ਗੱਲ ਹੋਰ ਜਾਣਦਾ, ਬੰਦਾ 50,000 ਪਸ਼ੂ ਦੀ ਕੀਮਤ ਅਦਾ ਜਿਹੜੀ ਆ ਉਹ ਆਪਦੀ ਸਮਝਦਾਰੀ ਨਾਲ ਕਰ ਸਕਦਾ, ਕਰ ਸਕਦਾ ਕਿ ਨਹੀਂ, ਹਨਾ?
ਹਾਂ ਹਾਂ, ਇਹ ਤਾਂ ਹੈ।
ਜੇ ਰੁੱਤ ਤੇ ਸਵਾਲੀ ਤਾਂ ਵੀਰੇ ਆਪਾਂ ਨੂੰ 2 ਰੁਪਏ ਵੱਧ ਵੱਟੇ ਜਾਂਦੇ।
ਉਹ ਝੋਟੀ ਵੀ ਯਾਰ ਥੋੜੇ ਬਣਾਉਣੀ ਤਾਂ ਲੇਟ ਸੀ ਤੇ ਪਰ ਆਪ ਦੀ ਆਪ ਬਣੀ ਆ, ਕੋਈ ਛੇੜਛਾੜ ਨਹੀਂ ਕਰੀ ਕੋਹੇ ਨੂਰ ਵਾਲੀ ਨਾ।
ਹਾਂ ਠੀਕ ਹੈ ਵੀਰੇ, ਉਹ ਆ ਕੋਹੇ ਨੂਰ ਵਾਲੇ ਹੈ।
ਹਾਂ, ਸਾਰੀ ਰਾਤ ਰਿੰਗੀ ਗਈ ਤੇ ਮੈਨੂੰ AI ਕਰਾਉਣੀ ਪੈ ਗਈ।
ਹਾਂ ਚਲੋ ਬਹੁਤ ਵਧੀਆ ਹੋ ਗਿਆ ਬਈ, ਵਧਾਈਆਂ ਤੈਨੂੰ।
ਹਾਂ
ਲੈ ਵੀਰੇ, ਤੈਨੂੰ ਨਾ ਮੇਰੇ ਵੱਲੋਂ 200 ਨੰਬਰ ਆ, ਸੰਭਾਲ ਲਓ, 100 ਵੀ ਨਹੀਂ ਦਿੰਦਾ ਤੈਨੂੰ ਮੈਂ ਇਸ ਗੱਲ ਦੇ ਵੱਲੋਂ।
ਹਾਂ, ਹੂੰ
ਤੈਨੂੰ ਮੇਰੇ ਵੱਲੋਂ 200 ਨੰਬਰ ਆ, ਮਨ ਖੁਸ਼ ਹੋ ਗਿਆ ਤੇਰੇ ਜਾਨਵਰਾਂ ਦੀ ਸੰਭਾਲ ਦੇਖ ਕੇ ਵੀਰੇ, ਕਿਉਂਕਿ ਲੋਕ ਰੱਖ ਲੈਂਦੇ ਆ।
ਹੂੰ, ਹਾਂ, ਐਸ ਮੱਝ ਤੋਂ ਕੋਈ ਇਹ ਇਹ ਮੱਝ ਦੀ ਹੋਈ ਆ ਮੋਦੀ ਵਾਲੀ ਪਿਛਲੇ ਸੂਏ ਦੀ।
ਬਾਈ ਹੈ। ਆ ਮੋਦੀ ਆ, ਜਿਹੜੀ ਮੋਦੀ ਵਾਲੀ ਕੱਟੀ ਆ ਝੋਟੀ ਦੀ ਹੋਈ ਆ।
ਹਾਂ, ਇਹ ਝੋਟੇ ਤੋਂ ਹੋਈ ਆ, 13 ਮਹੀਨਿਆਂ ਤੋਂ ਸੂਪੀ ਆ ਉਹ ਮੱਝ।
ਵੀਰੇ ਆ ਵੇਖ ਲਓ ਬਾਈ, ਮਾਵਾਂ ਧੀਆਂ ਖੜੀਆਂ ਦੋਵੇਂ, ਧੀ ਬਰਾਬਰ ਆ ਗਈ ਸਾਲ ਦੇ ਵਿੱਚ, ਹਨਾ ਬਾਈ?
ਤੇ ਆਹ ਛੋਟੀ ਆ।
ਤੇ ਹੁਣ ਆ ਗਈ ਕੋਹੇਨੂਰ ਦੀ ਕੱਟੀ ਫੇਰ ਬਾਬਾ।
ਹਾਂ, ਤੇ ਆਹ ਹੁਣ ਕੋਹੇ।
ਤੇ ਅੱਛਾ, ਨੰਬਰ ਆਪਾਂ ਦੇਤਾ ਹਨਾ, ਮੁੱਲ ਉਹਦਾ ਫੋਨ ਤੇ ਕਰਨਾ। ਲੈ ਵੀ ਮਿੱਤਰੋ, ਜੇ ਤੁਹਾਨੂੰ ਬਾਈ ਦੀ ਸੰਭਾਲ ਕਿਵੇਂ ਲੱਗੀ ਉਹ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੇ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ।